ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਲਗਭਗ ਬਹੁਤ ਟਾਈਮ ਹੋ ਗਿਆ ਵੀਡੀਓ ਪਾਈ ਨੂੰ, ਆਪਾਂ ਵੀਡੀਓ ਪਾਈ ਨਹੀਂ ਹੈਗੀ ਮੁੜ ਕੇ। ਲਗਭਗ ਮੈਂ ਕਹਿੰਦਾ ਦੋ ਤਿੰਨ ਮਹੀਨੇ ਹੋ ਚੱਲੇ ਵੀਡੀਓ ਪਾਈ ਨੂੰ, ਤੇ ਪਾਈ ਨਹੀਂ ਤੀ। ਹੁਣ ਆਪਾਂ ਵੀਡੀਓ ਅੱਜ ਚਾਲੂ ਕਰ ਰਹੇ ਹਾਂ, ਹੁਣ ਰੈਗੂਲਰ ਪਾਇਆ ਕਰਾਂਗੇ, ਡੇਲੀ ਵੀਡੀਓ ਆਇਆ ਕਰੂਗੀ ਆਪਣੀ। ਤੇ ਬਾਕੀ ਆਪਾਂ ਹੁਣ ਪਹੁੰਚੇ ਹੋਏ ਹਾਂ ਸ਼ਾਹਕੋਟ। ਤੇ ਵੀਡੀਓ ਤਾਂ ਨਹੀਂ ਪਾਈ ਤੀ ਕਿਉਂਕਿ ਮੈਂ ਮੱਕੀ ਦਾ ਸੀਜ਼ਨ ਐਤਕੀ ਲਾਇਆ ਨਹੀਂ ਸੀਗਾ, ਉਰੇ ਮੱਕੀ ਸੀਜ਼ਨ ਮੈਂ ਚੱਲ ਘਰੇ ਚਲਿਆ ਗਿਆ ਸੀਗਾ, ਥੋੜ੍ਹਾ ਕੰਮ ਜਿਹਾ ਸੀਗਾ, ਤੇ ਤਾਂ ਕਰਕੇ ਮੱਕੀ ਦਾ ਸੀਜ਼ਨ ਮੈਂ ਐਤਕੀ ਲਾਇਆ ਨਹੀਂ ਸੀਗਾ ਇੱਥੇ, ਤਾਂ ਕਰਕੇ ਵੀਡੀਓ ਆਪਾਂ ਘਰੇ ਸੀਗੇ, ਘਰੇ ਵੀ ਪਾਈ ਨਹੀਂ ਹੈਗੀ। ਤੇ ਹੁਣ ਆਪਾਂ ਇੱਥੇ ਆ ਗਏ ਆ ਇੱਥੇ, ਤੇ ਹੁਣ ਡੇਲੀ ਵੀਡੀਓ ਪਾਇਆ ਕਰਾਂਗੇ। ਤੇ ਬਾਕੀ ਦੇਖਿਓ, ਤੇ ਬਾਕੀ ਅੱਜ ਤੁਹਾਨੂੰ ਦਿਖਾਉਂਦੇ ਆ। ਰਿਪੇਅਰ ਪੂਰਾ ਐਤਕੀ ਆਪਾਂ ਕਰਤੀ ਆ ਮਸ਼ੀਨਾਂ ਦੀ ਟਾਈਮ ਪਹਿਲਾਂ ਹੀ, ਦੋਵੇਂ ਮਸ਼ੀਨਾਂ ਏਸੀ ਵਾਲੀ ਵੀ ਦੂਜੀ ਵੀ ਰਿਪੇਅਰ ਪੂਰ ਕਰਕੇ ਐਨ ਫਿੱਟ ਕਰਕੇ ਖੜੀਆਂ ਕਰਤੀਆਂ। ਤੇ ਬਾਕੀ ਮੀਂਹ ਨਹੀਂ ਹੁਣ ਐਤਕੀ ਸਾਰਾ ਮੀਂਹ ਕੱਲ੍ਹ ਦਾ ਪਰਸੋਂ ਮੀਂਹ ਬਹੁਤ ਪੈ ਰਿਹਾ ਹੈਗਾ, ਅੱਜ ਵੀ ਰਾਤ ਬਹੁਤ ਪਿਆ ਤੇ ਹੁਣ ਵੀ ਮੀਂਹ ਪੈ ਰਿਹਾ ਹੈਗਾ। ਤੁਹਾਨੂੰ ਦਿਖਾਉਂਦੇ ਆ ਹੁਣੀ, ਮਸ਼ੀਨ ਦੇ ਵਿੱਚ ਹੀ ਬੈਠੇ ਗਏ ਬੰਦੇ, ਤੇ ਬਾਹਰ ਨਿਕਲ ਕੇ ਦਿਖਾਉਂਦੇ ਆ ਤੁਹਾਨੂੰ। ਮੀਂਹ ਬਹੁਤ ਪੈ ਰਿਹਾ ਤੇ ਬਾਕੀ ਦਿਖਾਉਂਦੇ ਆ ਮਸ਼ੀਨਾਂ ਮਸ਼ੀਨਾਂ ਆਪਾਂ ਐਨ ਫਿੱਟ ਕਰਕੇ ਖੜੀਆਂ ਕਰਤੀਆਂ ਰਿਪੇਅਰ ਰਿਪੂਰ ਕਰਕੇ, ਕਿਉਂਕਿ ਐਤਕੀ ਹੁਣ ਆਪਾਂ ਹੀ ਚਲਾਉਣੀਆਂ ਨੇ। ਬਾਕੀ ਜਿਹੜੇ ਪੁਰਾਣੇ ਬੰਦੇ ਸੀਗੇ ਉਹ ਚਲੇ ਗਏ ਆ ਸਾਰੇ, ਨਿੰਦਰ ਵੀ ਚਲਿਆ ਗਿਆ ਇੱਥੋਂ ਛੱਡ ਕੇ। ਹੁਣ ਸਾਰੇ ਬੰਦੇ ਐਤਕੀ ਸਟਾਫ ਨਵਾਂ ਹੀ ਰੱਖਿਆ ਹੈਗਾ, ਤੇ ਇਸ ਕਰਕੇ ਰਿਪੇਅਰ ਰਿਪੂਰ ਪਹਿਲਾਂ ਕਰਤੀ ਆ ਧੋ ਧੂ ਕੇ, ਕਿਉਂਕਿ ਐਂ ਯਾਰ ਰਿਪੇਅਰ ਯਾਰ ਲੇਟ ਕਰਦੇ ਆ, ਮਸ਼ੀਨਾਂ ਇੱਦਾਂ ਹੀ ਖੜੀਆਂ ਰਹਿੰਦੀਆਂ ਨੇ, ਉਹ ਅੱਧੀਆਂ ਗਲ ਜਾਂਦੀਆਂ। ਮੱਕੀ ਦਾ ਤੁਹਾਨੂੰ ਪਤਾ ਹੀ ਆ, ਮੱਕੀ ਚੋਂ ਲੋਹੇ ਨੂੰ ਕਿਵੇਂ ਗਲਦੀ ਆ ਮੱਕੀ। ਇਸ ਕਰਕੇ ਮਸ਼ੀਨਾਂ ਧੋ ਕੇ ਰਿਪੇਅਰ ਰਿਪੂਰ ਕਰਤੀ। ਕਈ ਦਿਨ ਹੋ ਗਏ ਰਿਪੇਅਰ ਰਿਪੂਰ ਕਰਾਈ ਨੂੰ, ਵੇਲੇ ਨੂੰ ਵੀਡੀਓ ਵੀਡੀਓ ਆਪਾਂ ਪਾਈ ਨਹੀਂ ਸੀਗੀ, ਤੇ ਇਸ ਕਰਕੇ ਹੁਣ ਰਿਪੇਅਰ ਆਪਾਂ ਵੀਡੀਓ ਚਾਲੂ ਕਰਤੀ। ਹੁਣ ਡੇਲੀ ਵੀਡੀਓ ਆਇਆ ਕਰੂਗੀ ਆਪਣੀ। ਤੇ ਨਾਲੇ ਫਿਰ ਪੂਰਾ ਇੰਸਟਾ ਤੇ ਪਾਈ ਹੋਈ ਆ, ਇੰਸਟਾ ਤੇ ਆਪਣੇ ਗਿੱਲ ਬਾਈ ਤਿੰਨ ਸੌ ਚਾਰ ਆ ਇੰਸਟਾ ਦੀ ਆਈਡੀ, ਉਹਦੇ ਤੇ ਆਪਾਂ ਰਿਪੇਅਰ ਵਾਲੀ ਵੀਡੀਓ ਵੀਡੀਓ ਪਾਈਆਂ ਹੋਈਆਂ ਨੇ ਇੰਸਟਾਗ੍ਰਾਮ ਤੇ, ਤੇ YouTube ਤੇ ਨਹੀਂ ਆਪਾਂ ਪਾਈ ਤੀ। ਹੁਣ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ YouTube ਤੇ। ਬਾਕੀ ਤੁਹਾਨੂੰ ਦਿਖਾਉਂਦੇ ਆ ਨਾਲੇ ਹੁਣ ਥੋੜ੍ਹਾ ਜਿਹਾ ਐਤਕੀ ਜਿਹੜਾ ਅਚਾਰ ਚੂਰ ਜਿਹਾ ਪਾਇਆ ਸੀ ਇਹਨਾਂ ਪੰਡਾਂ ਪੁੰਡਾਂ ਇੱਦਾਂ ਹੀ ਲਗਾਈਆਂ ਲਾਈਆਂ ਨਹੀਂ ਟਿਕਾਣੇ ਤੇ, ਸਾਰੀਆਂ ਹੀ ਖਿਲਾਰੀਆਂ ਪਈਆਂ ਨੇ, ਤੇ ਉਹਨਾਂ ਨੂੰ ਲੱਗੇ ਹੋਏ ਸੈੱਟ ਕਰਨ ਟਿਕਾਉਣ ਇੱਕ ਜਗ੍ਹਾ ਤੇ, ਤੇ ਮੀਂਹ ਨਹੀਂ ਕੁਛ ਕਰਨ ਦਿੰਦਾ ਹੈਗਾ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਹੁਣ। ਆਹ ਵੇਖੋ ਜੀ, ਬਾਕੀ ਆਪਾਂ ਲੈ ਛੋਟੂ, ਹੋਰ ਵੀ ਛੋਟੂ ਕੀ ਹਾਲ ਆ?
ਹਾਂ, ਠੀਕ ਆ ਭਾਜੀ।
ਵਧੀਆ ਤੂੰ ਹਟਦਾ ਨਹੀਂ ਮੀਂਹ ਪਾਉਣੋਂ ਹੈ?
ਵਧੀਆ ਵਧੀਆ। ਆਹੋ, ਹਟਦੇ ਹੀ ਨਹੀਂ ਗੇ।
ਚੱਲ ਥੱਲੇ ਹੋ ਫਿਰ ਮਾੜਾ ਜਿਹਾ। ਛੋਟੂ ਵੀ ਹਟਦਾ ਨਹੀਂ। ਮੀਂਹ ਦੇਖੋ, ਬਹੁਤ ਮੀਂਹ ਪੈ ਗਿਆ, ਹਾਲੇ ਪੂਰਾ ਪਈ ਜਾਂਦਾ। ਰਾਤ ਸਾਰੀ ਰਾਤ ਮੀਂਹ ਪਈ ਗਿਆ ਤੇ ਹੁਣ ਫੇਰ ਪਈ ਜਾ ਰਿਹਾ ਮੀਂਹ, ਇਹ ਪੈਣ ਲੱਗਿਆ ਹੋਇਆ। ਬਾਕੀ ਆਪਾਂ ਤੁਹਾਨੂੰ ਦੱਸਿਆ ਰਿਪੇਅਰ ਪੂਰਾ ਮਸ਼ੀਨਾਂ ਦਾ ਐਨ ਨਿਬੇੜਤਾ, ਦੋਵੇਂ ਐਨ ਓਕੇ ਕਰਤੀਆਂ। ਤੇ ਆਹ ਦੇਖੋ ਏਸੀ ਵਾਲੀ ਆਪਣੀ, ਇਹ ਵੀ ਐਨ ਪੂਰੀ ਕਲੀਅਰ ਕਰਤੀ। ਨਾ ਨਾ ਇਹਨੂੰ ਨਾ ਘੁਮਾ, ਨਾ ਖੋਲਣਾ ਇਹਨੂੰ।
ਤੇ ਆਹ ਐਨ ਓਕੇ ਕਰਕੇ ਫਿੱਟ ਕਰਤੀ, ਇਹਦਾ ਫਿੱਟ ਫੁੱਟਰ ਚਾੜਤਾ, ਉਹਦਾ ਰਹਿ ਗਿਆ ਬਸ। ਬਾਕੀ ਹਿੱਸੇ ਉਸੇ ਇਹਨਾਂ ਦੇ ਖੋਲਤੇ ਫੋਰ ਬਾਈ ਫੋਰ ਹਿੱਸੇ ਵੀ, ਤੇ ਆਹ ਵੀ ਕੰਪਲੀਟ ਕਰਤੀ ਐਨ ਰੈਡੀ ਸਾਰਾ। ਫੀਡਰ ਫੀਡਰ ਰਹਿ ਗਿਆ ਇਹਦਾ ਚਾੜਨ ਵਾਲਾ, ਮੀਂਹ ਕਰਕੇ ਨਹੀਂ ਚੜ੍ਹਿਆ ਨਹੀਂ। ਚਾੜ ਕੇ ਇਹਨਾਂ ਦੇ ਪੱਤਰ ਪਾਲਾ ਤੁਰਲਾ ਪਾ ਦੇਣੀ ਇਹਦੀਆਂ ਆਪਾਂ। ਕੀ ਆ ਆਹ ਹੋਊਗੀ ਇੱਥੇ ਪਈ ਹੋਣੀ ਆ ਕੇਬਲ। ਬਾਕੀ ਮੀਂਹ ਨਹੀਂ ਨਾ ਕੁਛ ਕਰਨ ਦੇ ਰਿਹਾ ਹੈਗਾ। ਇਧਰ ਆ ਵੀ ਕੰਮ ਚੱਲਦਾ ਨਾਲ, ਇਧਰ ਆ ਕੋਠੀ ਬਣਦੀ ਆ, ਉਹ ਪਰੇ ਸ਼ੈੱਡ ਬਣ ਰਿਹਾ ਉਧਰ ਮਸ਼ੀਨਾਂ ਵਾਸਤੇ ਪੂਰਾ ਕੰਮ। ਉਹਦਾ ਚਾਰ ਵਾਲੀਆਂ ਗੱਠਾਂ ਗੁੱਠਾਂ ਪਈਆਂ ਨੇ। ਮੀਂਹ ਨਹੀਂ ਕੁਛ ਕਰਨ ਦੇ ਰਿਹਾ ਹੈਗਾ। ਬਾਕੀ ਬੰਦੇ ਐਕਟੀ ਨਵੇਂ ਰੱਖੇ ਆਪਾਂ, ਤਿੰਨ ਬੰਦੇ ਉਹ ਤੇ ਰੱਖੇ ਆ ਮਸ਼ੀਨ ਤੇ, ਉਹ ਤੇ ਆ ਦੂਜੇ ਆ, ਤੇ ਦੋ ਜਣੇ ਅਸੀਂ ਇਹ ਤੇ, ਇੱਕ ਬੰਦਾ ਹੋਰ ਆ ਨਾਲ ਮੇਰੇ ਆਪਣੇ ਗੋਪੀ ਵੀਰ ਇਧਰੋਂ ਲੋਹੀਆਂ ਤੋਂ ਉਹ ਆ। ਆਪਾਂ ਇਹਨੂੰ ਸਾਂਭਾਂਗੇ ਤੇ ਉਹ ਤੇ ਦੂਏ ਸਟਾਫ ਰੱਖਿਆ, ਤਿੰਨ ਬੰਦੇ ਹੋਰ ਰੱਖੇ ਆ, ਉਹਨੂੰ ਚਲਾਉਣਗੇ। ਬਾਕੀ ਅਜੇ ਗੱਠਾਂ ਇੱਧਰ ਵੀ ਪਈਆਂ ਨੇ ਬੰਨੀਆਂ। ਮੀਂਹ ਨਹੀਂ ਕੁਛ ਕਰਨ ਦੇ ਰਿਹਾ ਹੈਗਾ, ਮੀਂਹ ਪੈ ਹੀ ਬਹੁਤ ਰਿਹਾ ਹੈਗਾ। ਹੁਣ ਦੇਖੋ, ਆਹ ਦੇਖੋ, ਆਹ ਆਪਣਾ ਲਾਤੀਆਂ ਨੇ ਪੰਡਾਂ ਟਰਾਲੀ 'ਚ ਪਈਆਂ ਸੀਗੀਆਂ, ਇਹ ਇਹਨਾਂ ਲੱਗੇ ਹੋਏ ਆ ਢੇਰ ਲਾਉਣੇ ਤਾਂ ਇਕੱਠੀਆਂ ਕਰਨ, ਕਿਉਂਕਿ ਉਹ ਦੇਖੋ ਸਾਰੇ ਖਿਲਾਰੀਆਂ ਪਈਆਂ ਇਹਨਾਂ ਨੇ। ਇਹ ਕੰਮ ਬਹੁਤ ਖਰਾਬ ਕਰਿਆ ਇੱਥੇ ਬੰਦਿਆਂ ਨੇ। ਤੇ ਅੰਕਲ ਹੁਣੀ ਉਰੇ ਹੈ ਨਹੀਂ ਸੀਗੇ, ਉਹ ਬਾਹਰ ਗਏ ਹੋਏ ਸੀ, ਤੇ ਮਗਰੋਂ ਇਹਨਾਂ ਬੰਦਿਆਂ ਨੇ ਕਿਸੇ ਨੇ ਕੋਈ ਕੰਮ ਚੱਜ ਨਹੀਂ ਕਰਿਆ। ਜੱਦੀ ਦੇਖ ਲਓ ਚਾਰ ਪਾਇਆ, ਟਰਾਲੀ ਭਰ ਕੇ ਆਈ ਖਿਲਾਰੀ ਪਈ ਆ, ਦੇਖੋ ਕੀ ਹਾਲ ਟਰਾਲੀ ਦਾ, ਸਾਰੀ ਟਰਾਲੀ ਗਾਲਤੀ ਆ। ਹੁਣ ਮੀਂਹ ਤਾਂ ਪੈ ਰਿਹਾ, ਹੁਣ ਮਾੜਾ ਜਿਹਾ ਹਟਿਆ ਸੀਗਾ ਤੇ ਮੈਂ ਕਿਹਾ ਟਰਾਲੀ ਖਾਲੀ ਕਰ ਦਈਏ। ਟਰਾਲੀ ਖਾਲੀ ਕਰ ਰਿਹਾ, ਲਾਤੀਆਂ ਗੱਠਾਂ ਅਜੇ ਉੱਪਰ, ਉਹ ਆ ਗੱਠਾਂ ਉੱਥੇ ਲਾਉਣੀਆਂ ਨੇ, ਤੇ ਬਾਅਦ 'ਚ ਸੁੱਕ ਜੂਗੀ ਜਗ੍ਹਾ, ਇੱਕ ਦੋ ਦਿਨਾਂ ਬਾਅਦ ਲੋਡਰ ਨਾਲ ਚੱਕ ਚੱਕ ਕੇ ਉੱਥੇ ਲਾ ਦਾਂਗੇ। ਤੇ ਉੱਪਰ ਨੇ ਟਰਾਲੀ ਮੈਂ ਤਾਂ ਨਹੀਂ ਤੱਕ ਕਰੀ, ਮੈਂ ਗਾਹ ਪਾ ਦੇਣਾ ਟਰੈਕਟਰ ਨੇ ਸਾਰੇ, ਗਿੱਲਾ ਹੈਗਾ ਤੇ ਨਵੀਂ ਤਾਜ਼ੀ ਮਿੱਟੀ ਪਾਈ ਹੋਈ ਹੈ, ਇੱਥੇ ਬਹਿ ਜਾਣੀ ਹੈ ਟਰਾਲੀ, ਤੇ ਮੈਂ ਕੀ ਫਾਇਦਾ ਹੈਗਾ ਟਰੈਕਟਰ ਵੀ ਲਵੇੜੇ। ਤਾਂ ਹੀ ਇੱਥੇ ਰੋਕ ਕੇ ਇੱਥੇ ਲਾਤੀਆਂ, ਜਗ੍ਹਾ ਸੁੱਕ ਜੂ ਇੱਕ ਦੋ ਦਿਨਾਂ 'ਚ, ਲੋਡਰ ਨਾਲ ਚੱਕ ਚੱਕ ਕੇ ਲਾ ਦਾਂਗੇ। ਤੇ ਉਹਨਾਂ ਟਰਾਲੀਆਂ ਨੂੰ ਚੱਕ ਕੇ ਮੂਹਰੇ ਉੱਚੀਆਂ ਕਰਕੇ ਨਾ, ਪਿੱਛੇ ਨੀਵੀਆਂ ਕਰਕੇ, ਤੇ ਉਹ ਗਏ ਆ ਛੋਟੂ ਨਹੀਂ ਲੈਣ ਪ੍ਰੈਸ਼ਰ, ਤੇ ਲਾ ਕੇ ਧੋ ਦੀ ਇਹਨਾਂ ਨੂੰ ਕਿਰਾਂ ਧੋ ਕੇ ਮੂਹਰੋਂ ਚੱਕਦੀ ਉੱਚੀਆਂ, ਤੇ ਚੱਲ ਖੜੀਆਂ ਰਹਿਣਗੀਆਂ। ਧੋ ਧਾ ਕੇ ਬਣਾ ਦਈਏ ਵਧੀਆ। ਤੇ ਆ ਤਾਂ ਹੁਣ ਮੀਂਹ ਕਰਕੇ ਕੰਮ ਰੁਕਿਆ, ਉਹ ਗੱਠਾਂ ਚੱਕ ਨਹੀਂ ਹੋਣੀਆਂ ਅਜੇ। ਹੁਣ ਤਾਂ ਜਦੋਂ ਚਾਰ ਦਿਨਾਂ 'ਚ ਸੁੱਕ ਜੂ ਜਗ੍ਹਾ, ਫਿਰ ਚੱਕਾਂਗੇ ਲੋਡਰ ਨਾਲ ਚੱਕ ਚੱਕ ਕੇ ਇੱਧਰ ਚਿਣ ਦਾਂਗੇ। ਤੇ ਹੁਣ ਮੀਂਹ ਕਰ ਕੰਮ ਵੀ ਨਹੀਂ ਕੋਈ ਹੋਣਾ ਹੈਗਾ। ਆਪਾਂ ਵੀ ਅੱਜ ਸ਼ਾਮ ਨੂੰ ਆਹ ਨਿਬੇੜ ਦੀ ਕੰਮ, ਟਰਾਲੀਆਂ ਟਰੂਲੀਆਂ ਨਿਬੇੜ ਕੇ ਫਿਰ ਚੱਲਦੇ ਹਾਂ ਘਰ ਨੂੰ। ਘਰੇ ਮਾਰੇ ਗੇੜਾ, ਘਰ ਨੂੰ ਚੱਲਦੇ ਹਾਂ। ਚਲੋ ਬਾਕੀ ਉਹ ਆ ਰਹੇ ਛੋਟੇ ਹੁਣੀ ਲਈ ਪੰਪ ਪ੍ਰੈਸ਼ਰ ਆਪਦਾ ਹੀ ਰੱਖਿਆ ਹੋਇਆ, ਤੇ ਉਹ ਤੋਂ ਬਾਅਦ ਫਿਰ ਇਹਨਾਂ ਟਰਾਲੀਆਂ ਚੱਕ ਕੇ ਉੱਪਰ ਧੋ ਕੇ ਮਾਰ ਕੇ ਪ੍ਰੈਸ਼ਰ ਪ੍ਰੂਸ਼ਰ ਮਾਰ ਕੇ ਪਾਣੀ ਚੱਲਦੇ ਹਾਂ। ਬਾਕੀ ਦਿਖਾਉਂਦੇ ਆ ਬਾਅਦ 'ਚ ਤੁਹਾਨੂੰ, ਧੋ ਲਈਏ ਟਰਾਲੀਆਂ ਟਰੂਲੀਆਂ।
ਹਾਂਜੀ, ਆਪਾਂ ਉੱਥੋਂ ਆ ਗਏ ਸੀਗੇ ਸ਼ਾਹਕੋਟ ਤੋਂ, ਤੁਰ ਪਏ ਸੀਗੇ। ਮੀਂਹ ਦਾ ਤੁਹਾਨੂੰ ਪਤਾ ਪੈ ਹੀ ਰਿਹਾ ਸੀਗਾ। ਆ ਦੇਖੋ ਸਾਰੇ ਰਾਜ ਉੱਥੋਂ ਨਿਕਲਿਆ, ਕਿਲੋਮੀਟਰ ਨਿਕਲਿਆ ਤੁਰ ਕੇ ਆਪਣਾ ਮੋਟਰਸਾਈਕਲ ਤੇ ਸ਼ਾਹਕੋਟ ਤੋਂ ਤੁਰਿਆ ਸੀਗਾ, ਉਦੋਂ ਮੀਂਹ ਹਟਿਆ ਹੋਇਆ ਸੀਗਾ। ਤੇ ਉਸ ਤੋਂ ਬਾਅਦ ਕਿਲੋਮੀਟਰ ਚੱਲ ਕੇ ਤੇ ਮੀਂਹ ਆ ਗਿਆ। ਆਇਆ ਵੀ ਇੰਨੀ ਜ਼ੋਰ ਦੀ, ਕਿਤੇ ਰੁਕਣ ਨੂੰ ਜਗ੍ਹਾ ਨਹੀਂ ਮਿਲੀ ਹੈਗੀ ਇਹ ਬੰਦਾ ਖੜ ਜਾਵੇ ਕਿਤੇ। ਤੇ ਜੋ ਮੀਂਹ ਆਇਆ ਤੀ ਇਹੋ ਜਿਹੀ ਜਗ੍ਹਾ ਤੇ ਸੀਗਾ ਕਿ ਉੱਥੇ ਕੋਈ ਜਗ੍ਹਾ ਨਹੀਂ ਤੀ ਖੜਨ ਵਾਸਤੇ, ਭਿੱਜ ਗਏ ਕਿਹਨਾਂ ਭਿੱਜ ਗਏ। ਫਿਰ ਮੈਂ ਚੱਲ ਹੁਣ ਭਿੱਜ ਤਾਂ ਗਏ ਹੀ, ਚੱਲੀਏ ਹੁਣ, ਚੱਲਦਾ ਹੀ ਰਹਿ ਤੂੰ। ਤੇ ਉੱਥੋਂ ਤੁਰਿਆ ਹੋਇਆ ਲਗਭਗ ਇੰਨਾ ਤੇਜ਼ ਮੀਂਹ ਆਇਆ ਨਾ, ਮਤਲਬ ਪੂਰਾ ਤੇਜ਼ ਮੀਂਹ ਸੀਗਾ। ਤੇ ਉਹ ਮੀਂਹ ਆਪਣੇ ਕੋਲ ਸਾਰੇ ਰਾਹ ਪੈਂਦਾ ਹੀ ਆਇਆ। ਹੁਣ ਮੈਂ ਆਪਣੇ ਪੈ ਜਾਂਦਾ ਮੈਨੂੰ ਨੱਬੇ ਪਚਾਨਵੇਂ ਕਿਲੋਮੀਟਰ ਇੱਕ ਪਾਸਿਓਂ, ਤੇ ਹੁਣ ਜਾ ਕੇ ਥੋੜ੍ਹਾ ਮੀਂਹ ਹਟਿਆ ਹੈਗਾ। ਆਦੇ ਭੂਰ ਜਿਹੀ ਪੈ ਰਹੀ ਆ, ਹੁਣ ਮੀਂਹ ਹਟਿਆ। ਸਾਰੇ ਰਾਹ ਭਿੱਜਦਾ ਹੀ ਆਇਆ, ਲਗਭਗ ਸਮਝ ਲਓ ਕਿ ਅੱਸੀ ਕਿਲੋਮੀਟਰ ਮੀਂਹ ਪੈਂਦਾ ਹੀ ਆਇਆ ਹੈਗਾ। ਪੂਰੇ ਜ਼ੋਰ ਦਾ ਮੀਂਹ ਐ, ਕਣੀਆਂ ਵੱਜਦੀਆਂ ਦੀ ਮੂੰਹ ਤੇ ਬੜੀ ਜ਼ੋਰ ਜ਼ੋਰ ਦੀ ਤਿੱਖੀਆਂ ਤਿੱਖੀਆਂ। ਮੈਂ ਕਿਹਾ ਚੱਲ ਭਿੱਜ ਕੇ ਕੇਰਾਂ ਹੁਣ ਚੱਲੇ ਚੱਲਦੇ, ਹੁਣ ਕੀ ਕਰਨਾ ਰੁੱਕ ਕੇ। ਹੈਗਾ ਠੰਡ ਲੱਗਣ ਲਾਤੀ ਮੀਂਹ ਨੇ। ਬਾਕੀ ਆ ਦੇਖੋ ਸਾਰੇ ਭਿੱਜਿਆ ਹੀ ਪਿਆ, ਸਾਰਾ ਗਿੱਲਾ। ਆਹ ਦੇਖੋ ਬੂਟ ਬਾਟ ਐਨ ਭਿੱਜ ਗਏ ਆ। ਤੇ ਬਾਕੀ ਪਹੁੰਚ ਚੱਲੇ ਹੁਣ, ਇੱਥੋਂ ਪੰਦਰਾਂ ਕਿਲੋਮੀਟਰ ਰਹਿ ਗਿਆ ਬਸ। ਬਾਕੀ ਮੌਸਮ ਹੁਣ ਥੋੜ੍ਹਾ ਭੂਰ ਜਿਹੀ ਪੈ ਰਹੀ ਆ, ਮੀਂਹ ਘਟ ਗਿਆ। ਤੇ ਬਾਕੀ ਤੁਹਾਨੂੰ ਮਿਲਦੇ ਆ ਘਰੇ ਚੱਲ ਕੇ। ਲਓ ਜੀ, ਘਰੇ ਪਹੁੰਚ ਗਏ ਸੀਗੇ। ਪਹੁੰਚ ਕੇ ਕੱਪੜੇ ਕੁੱਪੜੇ ਚੇਂਜ ਕਰ ਲਏ ਨਹਾ ਨੂਹ ਕੇ ਆਪਾਂ। ਤੇ ਨਹਾਤੇ ਦਾ ਰਾਹ 'ਚ ਹੀ ਸੀਗੇ ਵਾਧੂ, ਤੇ ਉਰੇ ਆ ਕੇ ਬਸ ਤੇ ਪਾਣੀ ਪਾ ਕੇ ਪਿੰਡੇ ਦੇ, ਨਹਾ ਕੇ ਆਪਦਾ ਕੱਪੜੇ ਕੁੱਪੜੇ ਚੇਂਜ ਕਰਕੇ ਬੈਠੇ। ਤੇ ਆਉਂਦਿਆਂ ਨਹੀਂ ਜਾਂ ਕਰਦੇ ਲੱਗੇ ਪਕੌੜੇ ਬਣਾਉਣ ਕੱਢਣ। ਮੀਂਹ ਪੈਂਦਾ ਹੋਵੇ, ਮੌਸਮ ਠੰਡਾ ਹੋਵੇ ਤੇ ਘਰੇ ਪਕੌੜੇ ਨਾ ਬਣਨ ਹੈ। ਆਉਂਦਿਆਂ ਨੂੰ ਗਰਮ ਗਰਮ ਪਕੌੜੇ ਮਿਲ ਗਏ, ਚਾਹ ਪੀਂਦੇ ਆ ਹੁਣ। ਥੋੜ੍ਹੀ ਠੰਡ ਜਿਹੀ ਲੱਗਦੀ, ਕਾਂਬਾ ਚੜ੍ਹਿਆ ਪਿਆ ਗਾ। ਤੇ ਬਾਕੀ ਹੁਣ ਆਪਾਂ ਵੀਡੀਓ ਰੈਗੂਲਰ ਪਾਇਆ ਕਰਾਂਗੇ ਡੇਲੀ। ਤੇ ਬਾਕੀ ਆਪਣਾ ਅੱਜ ਦੀ ਵੀਡੀਓ ਇੰਨੀ ਆ। ਅੱਜ ਦੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਮੈਂਟ ਕਰਨਾ ਨਾ ਭੁੱਲਿਓ ਮੇਰਾ ਵੀਰ। ਹੁਣ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ, ਤੇ ਕਰ ਦਿਆ ਕਰੋ ਵੀਡੀਓ ਸ਼ੇਅਰ ਮੇਰਾ ਵੀਰ, ਤੇ ਤੁਹਾਡੇ ਸਾਥ ਦੀ ਲੋੜ ਆ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ।